ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੀ ਰੱਖੜੀਆਂ ਦਾ ਤਿਉਹਾਰ ਹੈ। ਆਪਾਂ ਜਾ ਰਹੇ ਹਾਂ ਭੂਆ ਜੀ ਕੋਲ ਜੁਨੇਦਪੁਰ, ਕਿਉਂਕਿ ਭੂਆ ਜੀ ਕੋਲ ਨਹੀਂ ਆਇਆ ਗਿਆ ਹੈਗਾ, ਇਸ ਕਰਕੇ ਆਪਾਂ ਜਾ ਰਹੇ ਹਾਂ ਜੀ। ਕਹਿ ਰਹੇ ਸੀਗੇ ਭੂਆ ਜੀ ਆਉਣ ਨੂੰ, ਪਰ ਟਾਈਮ ਨਹੀਂ ਲੱਗਦਾ ਹੈਗਾ, ਤੁਹਾਨੂੰ ਪਤਾ ਹੀ ਹੈ ਕੰਮਾਂ ਕਾਰ 'ਚ ਨਹੀਂ ਨਿਕਲਿਆ ਜਾਂਦਾ ਹੈਗਾ। ਇਸ ਕਰਕੇ ਮੈਂ ਤੇ ਮਨ ਦੇ ਪਾਪਾ ਤੇ ਕੁਦਰਤ ਜਾ ਰਹੇ ਨੇ ਜੀ ਭੂਆ ਜੀ ਕੋਲ। ਚਲੋ ਜੀ ਚੱਲਦੇ ਹਾਂ। ਹੁਣ ਜੀ ਟਾਈਮ ਹੋ ਗਿਆ, ਟਾਈਮ ਸਵੇਰ ਦੇ ਸਾਢੇ ਦਸ ਦਾ ਟਾਈਮ ਹੈ। ਚਲੋ ਆਜੋ ਪੁੱਤਰੀ, ਆਜੋ ਪੁੱਤ।
ਸਾਰਾ ਪਿੱਛੇ ਸਭ ਵਿੱਚ ਹੈ, ਕਾਪੀ ਵੀ ਸਭ ਵਿੱਚ ਹੀ ਹੈ।
On the on the road ਹੈ।
ਹਾਂ ਜੋ ਰੋਡ
ਵਾਹ, ਵਧੀਆ ਬਾਈ, ਵਧੀਆ।
ਅਸੈਸਰੀ ਸੁਸਰੀ ਲਾ ਕੇ ਵਿੱਚ, ਅਸੈਸਰੀ ਸਭ ਵਿੱਚ ਪਵਾ ਕੇ ਵਿੱਚ ਛੇ ਲੱਖ।
ਠੀਕ ਆ, ਕੀ ਬਾਤ ਹੈ।
ਨਾਲੇ ਖਰਚਾ ਉਹ ਘੱਟ ਹੈ, ਪੱਚੀ ਦੀ ਐਵਰੇਜ ਨਹੀਂ, ਪੱਚੀ ਐਵਰੇਜ ਹੈ।
ਪੈਟਰੋਲ ਕੀ?
ਹਾਂ।
ਸੀਐਨਜੀ ਤਾਂ ਨਹੀਂ ਹੈ? ਸੀਐਨਜੀ ਤਾਂ ਨਹੀਂ ਹੈ ਸੀਐਨਜੀ?
ਨਾ, ਸੀਐਨਜੀ ਵੀ ਆਉਂਦੀ ਹੈ ਇਹ।
ਅੱਛਾ, ਇਹ ਇਹ ਪੈਟਰੋਲ ਪੈਟਰੋਲ ਲਈ ਹੈ।
ਹਾਂ।
ਪੱਚੀ ਤਾਂ ਬਹੁਤ ਐਵਰੇਜ ਹੈ ਬਈ, ਬਹੁਤ ਐਵਰੇਜ ਹੈ।
ਬਹੁਤ ਐਵਰੇਜ ਆ। ਹਾਂ, ਪਾਵਰ ਸਟੀਅਰਿੰਗ, ਪਾਵਰ ਵਿੰਡੋ ਹੈ।
ਵਾਹ ਵਾਹ ਵਾਹ, ਵਧੀਆ ਵਧੀਆ ਬਈ, ਵਧੀਆ ਬਣਾ।
ਦੇਖੋ ਜਦ ਆਏ ਚਲਾ ਕੇ ਦਿਖਾਓ।
ਹਾਂ ਨਾ, ਅੱਛੀ ਗੱਡੀ ਹੈ। ਪਕੇਟ ਆ, ਇਹ ਰੋਡ ਬਣ ਗਿਆ ਇੱਕ।
ਰੋਡ ਕਰਕੇ ਜਲਦੀ ਪਹੁੰਚ ਜਾਂਦੇ ਆ ਨਾ ਭੂਆ ਜੀ ਕੋਲ ਹੁਣ ਤਾਂ, ਹੁਣ ਨਹੀਂ ਟਾਈਮ ਲੱਗਦਾ ਹੈਗਾ।
ਇਹ ਤਾਂ ਰੋਡ ਬਣ ਗਿਆ ਨਾ, ਕਿੰਨਾ ਟਾਈਮ ਲਗਾ ਨਹੀਂ ਲੱਗਦਾ ਟਾਈਮ।
ਹਾਂਜੀ ਹਾਂ।
ਬੜੇ ਰੋਡ ਹੈ, ਰੋਡ ਸਾਈਡ ਤੋਂ ਰੋਡ ਬਣ ਗਿਆ।
ਪਹਿਲਾਂ ਤਾਂ ਨਹੀਂ ਇੱਕ ਘੰਟਾ ਲੱਗ ਜਾਇਆ ਕਰਦਾ ਤਾਂ ਆਪਣਾ, ਹੈ ਨਾ?
ਹੋਰ।
ਸੁੱਖਾ ਘਰੇ ਹੈ?
ਹਾਂ, ਸੁੱਕਰ ਆ।
ਵੀਡੀਓ ਕਾਲ ਆ ਰਹੀ ਹੈ ਜੀ ਮਨਪ੍ਰੀਤ ਦੀ ਤੇ ਮੇਰੇ ਭਰਾ ਦੀ, ਪ੍ਰਿਤਪਾਲ ਦੀ।
ਕਿਤੇ ਗੁਰਦੁਆਰੇ?
ਬੱਚੇ ਨੇ ਵੀਡੀਓ ਕਾਲ ਤੇ।
ਗੁਰਦੁਆਰੇ ਕੱਲ ਜਾਏਂਗੇ?
ਹਾਂਜੀ, ਅੱਜ ਵੀ ਗਏ ਸੀਗੇ ਵੀਰੇ ਸਵੇਰੇ ਅੰਮ੍ਰਿਤ ਵੇਲੇ।
ਅੱਜ ਵੀ ਗਏ ਤੇ।
ਅੰਮ੍ਰਿਤ ਵੇਲੇ ਗਏ ਸੀਗੇ। ਕੁੜੀਆਂ ਨੂੰ ਬੜਾ ਚਾਅ ਹੁੰਦਾ ਹੈ ਜੀ ਇਸ ਦਿਨ ਦਾ, ਰੱਖੜੀਆਂ ਦੇ ਦਿਨ ਦਾ, ਵੀ ਭਰਾ ਆਪਣੀ ਭੈਣ ਕੋਲ ਜਾਵੇ ਜਾਂ ਫਿਰ ਭੈਣ ਭਰਾ ਕੋਲ ਆ ਆਉਂਦੀ ਹੈ ਜੀ। ਇਹ ਸਿਰਫ ਪਿਆਰ ਦੇ ਰਿਸ਼ਤੇ ਹੁੰਦੇ ਨੇ ਜੀ, ਇਹਦੇ ਵਿੱਚ ਕੋਈ ਦੇਣ ਲੈਣ ਦਾ ਕੋਈ ਉਹ ਨਹੀਂ ਹੁੰਦਾ ਹੈਗਾ। ਸਭ ਤੋਂ ਪਵਿੱਤਰ ਰਿਸ਼ਤਾ ਭੈਣ ਭਰਾ ਦਾ ਹੈ ਜੀ। ਤੇ ਜਿਵੇਂ ਭੂਆ ਜੀ ਕੋਲ ਨਹੀਂ ਆਇਆ ਗਿਆ ਤੇ ਅਸੀਂ ਜਾ ਰਹੇ ਹਾਂ, ਜਾਣਾ ਵੀ ਚਾਹੀਦਾ ਆਪਾਂ ਨੂੰ, ਹੈ ਕਿ ਨਹੀਂ? ਜੇ ਆਪਾਂ ਭੈਣ ਭਰਾ ਖੜਾਂਗੇ ਇੱਕ ਦੂਜੇ ਨਾਲ ਇੱਥੇ ਤਾਂ ਪਿਆਰ ਦਾ ਪਤਾ ਲੱਗਦਾ ਹੈ ਜੀ। ਤੇ ਆਪਣੀ ਮਨਪ੍ਰੀਤ ਦੀ ਵੀਡੀਓ ਕਾਲ ਆ ਰਹੀ ਸੀਗੀ, ਉਹਨਾਂ ਕੋਲ ਜੀ ਕੱਲ੍ਹ ਨੂੰ ਹੈ ਰੱਖੜੀ। ਜਿਵੇਂ ਅੱਜ ਆਪਣੇ ਨੌ ਤਰੀਕ ਹੈ, ਉਹਨਾਂ ਦੇ ਅੱਜ ਅੱਠ ਹੈ ਜੀ, ਕੱਲ੍ਹ ਨੂੰ ਹੋਣੀ ਹੈ ਤੇ ਉਹ ਕੱਲ੍ਹ ਨੂੰ ਮਨਾਉਣਗੇ। ਤੇ ਅੱਜ ਵੀਡੀਓ ਕਾਲ ਤੇ ਵਿਸ਼ ਕਰ ਰਹੀ ਸੀਗੀ, ਬਾਕੀ ਨੇ ਰੱਖੜੀਆਂ ਹੀ ਭੇਜੀਆਂ ਨੇ ਪਾਪਾ ਲਈ ਤੇ ਆਪਣੇ ਭਰਾਵਾਂ ਲਈ ਬਾਹਰ ਤੋਂ।
ਬਸ ਭਾਈ ਅਰਦਾਸ ਕਰਦੇ ਹਾਂ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ ਜੀ, ਸਭ ਦੇ ਬੱਚੇ ਖੁਸ਼ ਰਹਿਣ, ਸਭ ਨੂੰ ਤੰਦਰੁਸਤੀਆਂ ਬਖਸ਼ੇ ਬਾਬਾ ਜੀ। ਕਿ ਆਪਾਂ ਭੂਆ ਜੀ ਦੇ ਘਰ।
Rescue work is being done. People from the district administration are reaching there. Along with this, our army people, N D R F, S D R F, Disaster Management Department are continuously trying. Our top priority is to provide relief to everyone at this time.
ਭੂਆ ਬੈਠੇ ਬੰਦੇ ਹੋਏ।
Now, the flash floods in Uttarkashi, they are not just a natural calamity.
ਉਹ ਤਾਂ ਬਾਕੀ ਲੱਗੀ ਰਹੀ ਹੈ ਭੂਆ, ਮੇਰੇ ਤੇ ਦੇਖ ਲੈ ਰਹੀ ਹੈ ਭੂਆ ਤਾਂ।
It's a human tragedy unfolding before our eyes.
ਭੂਆ ਇਸ ਇਸ ਸਾਈਡ ਤੋਂ, ਸਾਈਡ ਤੋਂ, ਹਾਂਜੀ।
The ISRO, that is the Indian Space Research Organization, has released satellite images, and these images are revealing the full scale of the devastation that has happened.
ਨਹੀਂ ਮੰਨੇਗਾ ਕਿਆ ਭੂਆ। ਲੈ ਭੂਆ ਜੀ।
These images highlight the extensive damage which has been caused because of the floods, and these are the same images that are helping the rescue team plan their operations more effectively.
ਉਹ ਤੁਹਾਨੂੰ ਲਿਖ ਕੇ ਵੀ ਰਿਹਾ।
India Today is reporting how this catastrophe struck and what followed. Take a look at this report.
ਬਣਾ।
नमस्कार साथियों, मेरा नाम है संदीप गुसाई। धराली।
है, कहीं भी रोडें ब्लॉक होती हैं, बादल फटता है, तो फौरन जो रेस्क्यू का और जो पोस्ट मैनेजमेंट का काम होता है वो बहुत तेजी से।
ਪੰਜ ਤਰੀਕ ਹੀ ਆ, ਪੰਜ ਤਰੀਕ ਹੈ।
Aim right, achieve big at A R Mangalam University.
ਠੀਕ ਹੈ ਕਹਿੰਦੇ ਭੂਆ ਜੀ। ਪਹੁੰਚ ਗਈ ਭੂਆ ਜੀ ਦੇ ਘਰੇ। ਭੂਆ ਜੀ ਬਹੁਤ ਖੁਸ਼ ਹੋਏ ਸਾਨੂੰ ਦੇਖ ਕੇ, ਕਿ ਤੁਸੀਂ ਇੰਨੇ ਹੋਰ ਕੁੜੀਆਂ ਜਿਹੜੀਆਂ ਨੂੰ ਹੁੰਦਾ ਹੀ ਹੈ ਨਾ ਭੂਆ।
ਹੋਰ ਤਾਂ ਦੇ ਦੇ ਟਾਈਮ ਹੋ ਗਿਆ ਸੀ।
ਭੂਆ ਕਦੋਂ ਦੀ ਵੇਟ ਕਰ ਰਹੇ ਸੀਗੇ।
ਮੈਂ ਤਾਂ ਕਿੰਨੇ ਦਿਨ ਮੈਂ ਕੱਲ ਵੀ ਕਹਿ ਮਾਲਾ ਆ ਰਹੇ ਆ ਰਹੇ ਹਲੇ ਆ ਰਹੇ।
ਫਿਰ ਭੂਆ ਕੱਲ ਮਨ ਕੇ ਪਾਪਾ ਨੂੰ ਕੰਮ ਪੈ ਗਿਆ, ਕਿਧਰ ਜਾਣਾ ਪੈ ਗਿਆ।
ਅੱਛਾ।
ਫਿਰ ਗਗਨ ਕਹਿ ਰਹੀ ਜੇ ਵੀ ਮੈਂ ਪੁੱਛਾਂਗੀ ਜੇ ਵੀਰ ਜੀ ਨੂੰ ਵੀ ਗੁਰਜੰਟ ਨੂੰ।
ਉਹ ਤਾਂ ਐਸਾ ਗਿਆ ਸੰਝ ਨੂੰ ਆਇਆ, ਹਨੇਰਾ ਹੋਈ ਆਇਆ ਰਾਤ ਨੂੰ।
ਅੱਛਾ ਅੱਛਾ ਜੀ, ਫਿਰ ਸਕੂਲ
ਜੱਟ।
ਹੋਰ।
ਸਹਿਜ ਕੇ ਸਕੂਲ ਗਏ ਹੋਏ ਨਾ ਪਹਿਲਾਂ ਤਾਂ ਮੀਟਿੰਗ 'ਚ, ਕਹਿ ਰਹੀ ਪੁੱਛਾਂਗੀ ਜੇ ਟਾਈਮ ਲੱਗਿਆ ਫਿਰ ਅਸੀਂ ਆਏ, ਮੈਂ ਤੁਸੀਂ ਆ ਜਾਣਾ ਭੂਆ ਜੀ ਨੂੰ ਲੈ ਕੇ।
ਹਾਂ। और स्कूल में गया होता पहला शायद ना ट्यूशन पर गया पहले, स्कूल में गए तो
ਉਹੀ ਤਾਂ ਟਾਈਮ ਹੀ ਨਹੀਂ ਭੂਆ ਲੱਗਦਾ ਹੈਗਾ। ਮੀਟਿੰਗ ਸੀ, ਹਾਂਜੀ ਹਾਂ, ਮੀਟਿੰਗ ਸੀ।
हाँ हाँ, फिर तो चले गया और ट्यूशन पर चले गया। चलो तो बेचारा आ गया।
ਹਾਂ।
जब तो आया अंधेरा हुई कहे तो सुना होया पर हम तो कहते ठीक है चलेंगे।
ਅੱਛਾ, ਮੈਂ ਵੀ ਠੀਕ ਰਹੀ, ਮੈਂ ਕਿਹਾ ਅੱਜ ਤਾਂ ਭੂਆ ਚੱਲ ਮੈਂ ਭੂਆ ਆ ਜਾਏਗੀ ਵਧੀਆ, ਉਸ ਵਾਲੀ ਤਾਂ ਗੱਲ ਨਹੀਂ ਹੈਗੀ, ਭੂਆ ਆ ਜਾਏਗੀ।
और मैं कहती मैं पता नहीं कितना मरा
ਮੈਂ ਦੀਦੀ ਨੂੰ ਦੱਸਿਆ, ਦੀਦੀ ਗੁਰਦੁਆਰੇ ਗਈ ਉਹਦੀ ਬਾਅਦ ਦੀਦੀ ਫੋਨ ਆਇਆ ਵੀ ਸ਼ਾਇਦ ਮੈਂ ਭੂਆ ਜੀ ਆਵੇਂਗੇ। ਇਹ ਚੱਲ ਵਧੀਆ।
और
ਮੈਂ ਜੰਟ ਵੀਰ ਜੀ ਕਿ ਗਗਨ ਕਹਿ ਰਹੀ ਵੀ ਜੇ ਵੀਰ ਜੀ ਟਾਈਮ ਹੋਇਆ ਤਾਂ ਫਿਰ ਮੈਂ ਆ ਜਾਵਾਂਗੀ।
और
ਹਾਂ, ਫਿਰ ਮੈਂ ਨਹੀਂ।
ਉਹ ਜਿਹਾ ਵਧੀਆ ਮੈਂ ਕਿਹਾ ਹੈ ਨਾ।
कह के बेचारा भी आज मैं तो नहीं कहती, मैं जाते माँ आवेगा बबलू आवेगा, मैं ਉੱਥੇ ਬਿਠਾ ਦੇਂਗੀ।
ਤੇ ਮੇਰੇ ਥੋੜੇ ਜਿਹੇ ਕੱਪੜੇ ਪਾਏ ਨੇ।
ਹੁਣ ਜੀ ਦੀਦੀ ਆਏ ਹੋਏ ਨੇ ਕਰਮਜੀਤ ਜਨੇਤਪੁਰ, ਇਹ ਵੀ ਰੱਖੜੀ ਦੀ ਰਸਮ ਕਰ ਰਹੇ ਨੇ।
ਨਹੀਂ ਚਾਹੇ ਤੂੰ ਅਸੀਂ ਪਾ ਲਈ ਤੂੰ ਮੇਰਾ।
ਲੈ ਹਾਂ ਮੇਰੇ ਪੁੱਤ ਕੀ ਵੀ ਦੂਏ ਕੀ ਮਨਦੀਪ। ਲੈ ਭਾਈ ਆਓ। ਮਾਮੇ ਕੀ ਵੀ ਲੈ ਲੈ ਗਿਆ ਹੋਰ।
ਹਾਂ, ਆਏ ਸਾਲ ਬੁਲਾਣਾ ਤਾਂ ਆਂਦੀ ਨਹੀਂ ਹੈ।
ਸਹੀ ਗੱਲ ਹੈ। ਹੋਰ
ਹਾਂ, ਆਏ ਸਾਲ ਬੁਲਾਵਾਂ, ਆਂਦੀ ਨਹੀਂ ਹੈ। ਮੈਂ ਕਹਿੰਦੀ ਮੈਂ ਚੱਲੀ ਫਿਰ ਕੇ ਦੇਖ ਲੈ ਮਾਮੇ ਭਾਈ ਅੱਗੇ ਨਾ ਕਰੇ ਕਰਦੀ ਨਹੀਂ ਹੈ, ਮਰਜ਼ੀ ਅਗਲੀ ਤੇ ਆਂਦੀ ਨਹੀਂ ਹੈ।
ਮੈਂ ਤਾਂ ਪਾਪੇ ਹਾਂ ਨਾ ਬਸ ਆਪੇ ਮੈਂ ਤੇਰੀ ਬੰਨੂ।
ਉਹ ਜੀ ਦੀ ਫੁੱਫੜ ਜੀ ਦੇ ਰੱਖੜੀ ਬੰਨ੍ਹ ਰਹੇ ਨੇ।
ਸਾਰੇ ਖਾ ਲੈ ਜੇ ਸਾ ਜਿੰਨੀ ਮਰਜ਼ੀ ਖਾ, ਹੋਰ ਦੱਸ।
ਸੱਚੀ ਗੱਲ ਹੈ, ਖਾਣ ਲਈ ਹੈ ਬਈ, ਸਾਰੀ ਖਾ ਲਓ।
ਖਾਣੇ ਵਾਸਤੇ ਲੈ ਕੇ ਆਈ ਹੈ ਠੀਕ ਹੈ। ਹੋਰ ਲੈ ਪਾਪੇ ਅੱਜ ਆਪਾਂ ਫੋਟੋ ਖਿਚਾਉਂਗੇ। ਹੋਰ ਆ ਜਾ ਮੰਮੀ ਮਾਮੀ ਆ ਜਾ। ਐਨੀ ਸੋਹਣੀ ਤਾਂ ਚਸ਼ਮੇ ਲਾ ਰਹੀ ਐ, ਐਨੀ ਤੂੰ ਸੋਹਣੀ ਲੱਗ, ਐਨੀ ਤੂੰ ਮੈਡਮ ਜੀ ਲੱਗ ਰਹੀ ਹੈ।
ਆ ਜਾਓ ਭੂਆ ਜੀ, ਬਹਿ ਜਾਓ। ਹੋਰ ਭੂਆ ਬਹਿ ਜਾਓ ਠੀਕ ਹੋ ਕੇ।
ਮੰਮੀ ਕਹਿੰਦੇ ਮੈਂ ਬੰਨ ਗਾਈਆਂ ਧੱਕੇ ਦੇ।
ਆਪਾਂ ਅੱਜ ਆਏ ਹਾਂ ਭੂਆ ਦੇ ਘਰੇ ਜੀ ਰੱਖੜੀ ਦੀ ਰਸਮ ਕਰਨ। ਬਹੁਤ ਸੋਹਣੇ ਅਮਰੂਦ ਵੀ ਲੱਗ ਰਹੇ ਨੇ ਤੇ ਜਾਮਣ ਵੀ ਲੱਗੀ ਹੋਈ ਹੈ ਜੀ ਭੂਆ ਜੀ ਦੇ ਘਰੇ। ਬਹੁਤ ਜ਼ਿਆਦਾ ਜਾਮਣਾਂ ਲੱਗਦੀਆਂ ਨੇ। ਹੁਣ ਜੀ ਦੁਪਹਿਰ ਦਾ ਟਾਈਮ ਹੈ, ਸਾਢੇ ਤਿੰਨ ਦਾ ਟਾਈਮ ਹੈ ਜੀ।
ਇਹ ਵੀ ਟੇਢਾ ਜਿਹਾ ਬਹੁਤ ਬੈਠਾ।
ਹੁਣ ਜੀ ਦੀਦੀ ਗੁਰਵਿੰਦਰ ਦੇ ਤੇ ਵੀਰ ਜੀ ਤੇ ਰੱਖੜੀ ਬੰਨ੍ਹਦੇ ਹੋਏ।
ਮੇਰੇ ਵੀ ਰਹਾ ਭਾਈ, ਮੈਂ ਵੀ ਤੇਰੀ ਭੈਣ ਹੈ। ਆਜਾ ਭਾਬੀ ਤੂੰ ਵੀ ਆਜਾ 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 ਆਜਾ।
ਕੋਈ ਨਾ, ਕੋਈ ਨਾ, ਜਾ ਤੂੰ ਵੀ ਬੈਠ ਜਾ।
ਸੂਟ ਬਹੁਤ ਸੋਹਣਾ ਹੀ ਹੈ, ਬਹੁਤ ਸੋਹਣੇ ਰੰਗ ਦਾ ਚੁੰਨੀ ਬਹੁਤ ਸੋਹਣੀ ਲੱਗ ਰਹੀ।
ਵਧੀਆ ਵਾ। ਇੱਤਨੀ ਆਈ ਬੈਠੀ ਉਹ ਵੀ।
ਆਜਾ ਆਜਾ ਬੈਠ ਜਾ। ਮੈਂ ਨਾ ਮੈਂ ਹਜ਼ਾਰ ਹਜ਼ਾਰ ਤਾਂ ਨਾ ਪਿੰਨਾ ਪਾਈ ਵੀ ਹੁੰਦੀ।
ਹਾਂ, ਇਹ ਖੋਲਣ।
ਚੱਲ ਇਨਕਾ ਬੰਨ ਪੈ।
ਕੀ ਵੀ ਆਏ ਤੇ?
ਹਾਂ ਵੀਰ, ਹੁਣ ਚਾਰ ਕੁ ਵਜੇ ਆਈ ਬਸ ਉਧਰ ਉਧਰ ਪਰ ਡੈਡੀ ਨਾਲ ਬਸ ਡੈਡੀ ਕਹਿੰਦੇ ਗੇਟ 'ਤੇ ਫੜਾ ਦੇ ਬਸ, ਦੇਖਾ ਅੰਦਰ ਨਹੀਂ ਵੜਨਾ।
ਸੁੱਖਾਂ ਸੁੱਖ ਇਹ ਦਿਨ ਆਉਂਦੇ ਨੇ ਜੀ ਸਾਲ ਬਾਅਦ ਭੈਣ ਤੇ ਭਰਾ ਦਾ।
ਹਾਂਜੀ ਹਾਂ, ਉਹ ਆਉਣਗੇ ਰਾਤ ਨੂੰ ਆਉਣਗੇ, ਉਹ ਡਿਊਟੀ ਗਏ ਹੋਏ ਨੇ।
ਅੱਛਾ।
ਭਾਬੀ
ਬੜੇ ਚਾਵਾਂ ਨਾਲ ਆਉਂਦੀਆਂ ਨੇ ਭੈਣਾਂ ਆਪਣੇ ਘਰਾਂ।
ਬਹਿ ਜਾ ਹਲੀ, ਫੋਟੋ
ਨੋਟ ਕਰਨਾ
ਬੈਠ ਜਾ, ਫੋਟੋ ਕਰੇਗੀ ਤੇ ਫੋਟੋ ਖਿਚਾਣੀ ਉਸਨੇ ਸੁਖਮਨ ਲਿਆਈ ਗਏ।
ਖਿਚਾ, ਫੋਟੋ ਨਾ ਫੋਟੋ ਖਿਚਾਣੀ ਹੈ ਮੈਂ ਆਪੇ ਖੜਤਾ ਜਾ। ਉਹ ਦੇਖ, ਮੇਰਾ ਫੋਟੋਗ੍ਰਾਫਰ ਬੰਦਾ, ਮੈਂ ਆਪਣੇ ਪੁੱਤ ਨੂੰ ਕਹਿ ਲੈ ਕੇ ਆਈ ਵੀ ਸਪੈਸ਼ਲ।
ਲਵ ਕਿੱਥੇ ਹੈ?
ਬੈਠਾ ਰਹੇ।
ਵਧੀਆ ਉਮਰ ਹੈ, ਸਾਰੇ ਚੌਕ ਦੇ ਹੈ।
ਸਾਰੇ ਕਿਤੇ ਰਸਮਾਂ ਹੋ ਰਹੀਆਂ ਕਿਤੇ। ਸਭ ਤੋਂ ਪਹਿਲਾਂ ਹਰਦੇਵ ਵੀਰ ਜੀ, ਉਹ ਤੋਂ ਬਾਅਦ ਹੈ ਨਾ ਆਪਣਾ।
हाँ हाँ, ये उसके बाद तेरा छोटा एजेंट भी आ जाए इतने में।
ਹਾਂ ਹਾਂਜੀ ਹਾਂ ਹਾਂ ਗੁਰਜੰਟ ਵੀਰ ਜੀ ਵੀ ਆ ਗਏ ਫਿਰ ਉਹਨਾਂ ਦੇ ਵੀ।
ਮੈਂ ਤਾਂ ਹੁਣੀ ਆ ਗਿਆ।
ਪਰ ਜੰਟ ਵੀਰ ਜੀ ਵੀਡੀਓ 'ਚ ਨਹੀਂ ਆਣਗੇ।
ਮੈਂ कहती मैं महा तेरे भाई मैं लेके आवा।
ਹੋਰ
अच्छा वहीं मुझे बस सजरे आ गए लोग कहने दे जो इतना हुआ है।
ਨਾ ਕੋਈ।
ਹੋਰ ਮੈਂ ਕਹਿ ਰਹੀ ਹਾਂ
ਆ ਜੀ ਭੂਆ ਜੀ।
ਆ ਗਿਆ ਮੇਰਾ ਭਾਈ ਵੀ।
ਨਹੀਂ ਜੀ, ਥੋੜਾ ਭਾਈ ਦਾ ਕਰਾਂ, ਮੈਨੂੰ ਟਾਈਮ ਲੱਗ ਜੂਗਾ।
ਕਦੋਂ ਟਾਈਮ ਲਵਾਈ ਜਾਈ ਕਰ ਸਾਰਾ ਦਿਨ।
ਸਹਿਜ, ਆ ਜਾ ਪੁੱਤ।
ਅੱਛਾ।
अच्छा, टाइम लगेगा अली।
ਹਾਂ, ਮੈਂ ਕਰ ਲਿਆ ਫੋਨ, ਕਹਿ ਰਿਹਾ ਮੈਨੂੰ ਟਾਈਮ ਲੱਗ ਜੂਗਾ।
ਚਲ ਕੋਈ ਗੱਲ ਨੀ, ਆਪੇ ਕਰਵਾ ਤੇ ਰੱਬ ਨੇ।
ਸਹਿਜ ਨੇ ਐਂ ਕਹਿ ਰਹੀ ਆ ਵੀ ਬਹੁਤ ਸੋਹਣਾ ਕਰਿਆ ਪੂਰਾ।
ਤਾਂ ਹੀ ਕਹਿੰਦੀ ਵੀ ਅੱਜ ਕਿਤੇ ਸੋਹਣਾ ਰੱਬ ਨੇ ਆਪੇ ਕਰਵਾ ਤੇ ਬਾਬਾ ਜੀ ਨੇ। ਪੁੱਤ ਨੂੰ ਪਹਿਲਾਂ ਤਾਂ ਪੜ੍ਹਾਈਆਂ ਦਾ ਵੀ ਸਭ ਤੋਂ ਮੇਨ ਗੱਲ ਹੈ ਨਾ, ਪੜ੍ਹਾਈ ਕੀ ਹੈਗੀ ਹੈ, ਪੜ੍ਹਾਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਫਿਰ ਮੇਰੇ ਪੁੱਤ ਨੂੰ ਤਰੱਕੀਆਂ ਦਵੇ, ਨੌਕਰੀਆਂ ਦਵੇ, ਹੈ ਨਾ। ਤੂੰ ਆਪਾਂ ਫੋਰਚੂਨ ਬਣਾਈ, ਤੂੰ ਫੋਨ ਆਵੇ ਵਧੀਆ ਵਧੀਆ ਵਧੀਆ, ਹੈ ਨਾ। ਠੀਕ ਹੈ।
ਕਿ ਪੁੱਤ ਤੇਰੇ ਬੋਲ ਖੇਡਣ।
ਇੱਧਰ ਭੂਆ ਜੀ ਬੈਠੇ ਨੇ ਜੀ। ਇਹ ਜੀ ਨਨਾਣ ਤੇ ਭਰਜਾਈ ਦਾ ਪਿਆਰ। ਪਹਿਲਾਂ ਤਾਂ ਕੁੜੀਆਂ ਭਰਾਵਾਂ ਲਈ ਰੱਖੜੀ ਲੈ ਕੇ ਆਇਆ ਕਰਦੀ ਸੀਗੀਆਂ, ਹੁਣ ਭਰਜਾਈਆਂ ਲਈ ਵੀ ਲੈ ਕੇ ਆਉਂਦੀਆਂ ਨੇ।
ਮੇਰੇ ਭਾਬੀਆਂ ਜ਼ਰੂਰ ਲੈ ਕੇ ਜਾਣੀ ਹੈ।
ਹਾਂਜੀ, ਮੈਂ ਵੀ ਲੈ ਕੇ ਜਾਂਦੀ ਹਾਂ।
ਹਾਂ
ਦੋ ਸਾਲ ਹੋ ਗਏ ਹੁਣ ਤਾਂ ਮੈਂ ਵੀ ਲੈ ਜਾਂਦੀ।
ਹੁਣ ਤਾਂ ਸਪੈਸ਼ਲੀ ਭਾਬੀ ਦੀ ਰੱਖੜੀ ਮਿਲਦੀ ਹੈ ਜੀ ਹੁਣ ਤਾਂ।
ਹੁਣ ਭਾਈ ਕਾ ਵੀ ਖਾ, ਭਾਬੀ ਕਾ ਵੀ ਖਾ, ਹੁਣ ਡਬਲ ਖਾ।
ਸਹੀ ਗੱਲ ਹੈ,
ਰੱਖੜੀਆਂ ਡਬਲ ਹੈਗੀ ਹੈ ਨਾ ਬਈ ਨਾ, ਹੁਣ ਖਾਣਾ ਵੀ ਡਬਲ ਪੈਣਾ ਹੀ ਹੈ।
हाँ, ਇੱਕ ਇੱਕ ਹੋਰ ਖਾ
ਹੋਰ
ਭਾਈ ਨੇ ਦਿਖਾ ਭਾਈ ਕਰਨਾ ਤੂੰ।
ਬਿਲਕੁਲ। ਆ ਦੇਖੋ ਜੀ, ਬਾਹਰ ਹੀ ਬਾਹਰ ਭੂਆ ਨੇ ਆਪਣੇ ਕੋਠੇ ਦੇ ਸਾਹਮਣੇ ਸੈੱਡ ਪਾਇਆ ਹੋਇਆ ਜੀ ਸੰਦੇ ਲਈ। ਸਾਰਾ ਸੰਦਾ ਖੜਿਆ ਹੋਇਆ ਜੀ ਇੱਥੇ।
ਇਹ ਵਧੀਆ ਭੂਆ ਜੀ, ਆਪਾਂ ਨੇ ਹੈ ਨਾ ਸਾਈਡ ਪਾ ਲਿਆ, ਵਧੀਆ ਸਾਰਾ ਸੰਦਾ ਖੜ ਜਾਂਦਾ ਹੈ ਨਾ ਇੱਥੇ।
ਹਾਂ ਹਾਂ ਹਾਂ, ਬਹੁਤ ਆਰਾਮ ਤੇ।
ਬਹੁਤ ਵਧੀਆ, ਪਰਮਾਤਮਾ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ।
ਬਹੁਤ ਮੀਂਹ ਮਾ ਖੜਿਆ ਤਾਂ ਪਹਿਲਾਂ, ਬਹੁਤ ਸੋਹਣਾ ਬਣ ਗਿਆ ਇਹ।
ਚਲੋ ਠੀਕ ਹੈ ਜੀ।
ਹਮ, ਆ ਦੇਖਿਆ।
ਹਾਂਜੀ ਹਾਂ ਭੂਆ। ਚਲੋ ਠੀਕ ਹੈ ਜੀ, ਉਮੀਦ ਕਰਾਂਗੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਏਗੀ। ਸਾਡੀ ਵੀਡੀਓ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਅਗਲੀ ਵੀਡੀਓ 'ਚ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।